ਮੈਨੂੰ ਲੱਗਦਾ ਵੀ ਮੈਨੂੰ ਵਲੌਗ ਨਹੀਂ ਬਣਾਉਣੇ ਚਾਹੀਦੇ।
ਕਿਸੇ ਨੇ ਨਾਰੀਅਲ ਤਾਰਿਆ ਸੀਗਾ, ਸੁੱਖ ਸਾਂਦ ਮੰਗੀ ਸੀ ਤੇ ਆਪਦੀ ਸੁੱਖ ਪਾਣੀ ਨੂੰ ਦਿੱਤੀ, ਪਾਣੀ ਗੰਦਲਾ ਕਰਤਾ। ਕੋਈ ਸਿਰ 'ਚ ਕੰਘੀ ਫੇਰਦਾ ਫੇਰਦਾ ਸਿੱਟ ਗਿਆ, ਕੋਈ ਆਪਦੇ ਮਾਂਜੇ ਤਾਰ ਗਿਆ।
बोलो सर, क्या कहता है हिमाचल आपका?
20 ਵਾਲੀ ਮੈਗੀ 50।
200।
200 ਦੀ ਕਰਤੀ। ਵੀਡੀਓ ਨਾਲ ਜੁੜੇ ਸਾਰੇ ਸੱਜਣਾ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇਸ ਨਵੇਂ ਸਾਲ ਦੇ ਪਹਿਲੇ ਵਲੌਗ ਦੇ ਵਿੱਚ। ਤੇ ਅੱਜ ਇਸ ਚੜ੍ਹਦੇ ਵਰ੍ਹੇ ਦਾ ਆਪਣਾ ਪਹਿਲਾ ਸਫ਼ਰ ਹੈ। ਇਹ ਇੱਕ ਛੋਟਾ ਜਿਹਾ ਸਫ਼ਰ ਆ ਜਿਹੜਾ ਆਪਾਂ ਚੰਡੀਗੜ੍ਹ ਤੱਕ ਦਾ ਤੈਅ ਕਰਕੇ ਆਵਾਂਗੇ। ਚੰਡੀਗੜ੍ਹ ਦੇ ਵਿੱਚ ਅੱਜ ਬਹੁਤ ਜਿਹੜੇ ਪੁਰਾਣੇ ਮਿੱਤਰ ਹੈਗੇ, ਉਹਨਾਂ ਨੂੰ ਮਿਲਣ ਦਾ ਸਬੱਬ ਬਣਿਆ। ਤੇ ਉੱਤੋਂ ਖੁਸ਼ਖਬਰੀ ਚੜ੍ਹਦੇ ਵਰ੍ਹੇ ਦੇ ਵਿੱਚ ਇਹ ਆ ਵੀ ਪਹਿਲੀ ਵਾਰ ਆਪਾਂ ਕਿਸੇ ਬ੍ਰਾਂਡ ਦੇ ਨਾਲ ਜਿਹੜੀ ਉਹ ਆਪਣੀ ਕੋਲੈਬੋਰੇਸ਼ਨ ਹੋਣ ਜਾ ਰਹੀ ਆ। ਉਹਦੇ ਮੁਤੱਲਕ ਇੱਕ ਤਾਂ ਕਿਸੇ ਨਾਲ ਆਪਾਂ ਮੀਟਿੰਗ ਕਰਨੀ ਹੈਗੀ ਤੇ ਦੂਜਾ ਹੈਗਾ ਇੱਕ ਬ੍ਰਾਂਡ ਦੀ ਆਪਾਂ ਨੂੰ ਡੀਲ ਆਈ ਹੋਈ ਆ, ਉਹਨਾਂ ਦੇ ਨਾਲ ਚੱਲ ਕੇ ਗੱਲਬਾਤ ਕਰਨੀ ਆ, ਜੇ ਗੱਲ ਬਣ ਪਾਉਂਦੀ ਆ। ਖੈਰ, ਪਹਿਲਾ ਪ੍ਰਪੋਜ਼ਲ ਆ ਬ੍ਰਾਂਡ ਦਾ, ਹਜੇ ਤੱਕ ਆਪਾਂ ਨੂੰ ਕੋਈ ਵੀ ਵੱਡਾ ਪ੍ਰਪੋਜ਼ਲ ਨਹੀਂ ਸੀ ਆਇਆ, ਖਾਸ ਤੌਰ ਤੇ ਵੱਡੇ ਬ੍ਰਾਂਡ ਦੇ ਵੱਲੋਂ। ਨਾਮ ਆਪਾਂ ਹਜੇ ਤੱਕ ਨਹੀਂ ਲੈ ਰਹੇ, ਕਿਉਂਕਿ ਜੇਕਰ ਇਹ ਡੀਲ ਬਣਦੀ ਆ ਤਾਂ ਤੁਸੀਂ ਵੀਡੀਓ ਦੇ ਵਿੱਚ ਦੇਖੋਗੇ ਜ਼ਰੂਰ, ਜੇ ਨਹੀਂ ਬਣਦੀ ਤਾਂ ਓਕੇ, ਅਗਲੇ ਆਪਾਂ ਕਿਸੇ ਆਉਣ ਵਾਲੇ ਬ੍ਰਾਂਡ ਦਾ ਇੰਤਜ਼ਾਰ ਕਰਾਂਗੇ। ਸੋ ਅੱਜ ਇੱਥੋਂ ਹੁਣ ਪਿੰਡੋਂ ਸਫ਼ਰ ਸ਼ੁਰੂ ਕਰਾਂਗੇ ਚੰਡੀਗੜ੍ਹ। ਚੰਡੀਗੜ੍ਹ ਚੱਲ ਕੇ ਪੁਰਾਣੇ ਮਿੱਤਰ ਆ, ਸਭ ਤੋਂ ਪਹਿਲਾਂ ਉਹਨਾਂ ਨੂੰ ਮਿਲਣਾਗਾ। ਬਹੁਤ ਟਾਈਮ ਬਾਅਦ ਅਸੀਂ ਇਕੱਠੇ ਹੋਣ ਲੱਗੇ ਆਂ। ਇਹ ਕਹਿ ਲਓ ਵੀ ਤਿੰਨ ਸੂਬੇ ਇਕੱਠੇ ਹੋਣ ਲੱਗੇ ਆ, ਪੰਜਾਬ, ਹਰਿਆਣਾ ਤੇ ਹਿਮਾਚਲ। ਉਹ ਤਿੰਨੇ ਸੂਬਿਆਂ ਦੇ ਵਿੱਚ ਆ ਕਿਉਂਕਿ ਮਿੱਤਰ ਆਪਣੇ, ਤੇ ਅਕਸਰ ਹੀ ਆਪਾਂ ਜ਼ਿਕਰ ਕਰਦੇ ਰਹਿੰਦੇ ਜਦੋਂ ਉਹਨਾਂ ਦੇ ਕੋਲ ਦੀ ਲੰਘਦੇ ਸੀ, ਪਰ ਕਦੇ ਮੇਲਾ ਨਹੀਂ ਸੀ ਹੋ ਪਾਇਆ। ਸੋ ਅੱਜ ਪੁਰਾਣੇ ਪੰਜਾਬ ਨੂੰ ਇਕੱਠਾ ਕਰਦੇ ਆ ਤੇ ਚੱਲ ਕੇ ਆਪਾਂ ਚੰਡੀਗੜ੍ਹ ਦੇ ਵਿੱਚ ਮਾਹੌਲ ਬਣਦੇ ਆ। ਸਵੇਰ ਸਵੇਰ ਦਾ ਟਾਈਮ ਆ, ਸਵੇਰ ਦਾ ਤਾਂ ਨਹੀਂ, ਖੈਰ ਹੁਣ 10:30 ਵੱਜ ਗਏ, 11 ਵੱਜਣ ਵਾਲੇ ਹੋਣਗੇ। ਜਦੋਂ ਮੈਂ ਘਰੋਂ ਆਇਆ ਉਦੋਂ 10:30 ਵਜੇ ਸੀ, 11 ਵੱਜਣ ਵਾਲੇ ਹੋਣਗੇ। ਇਹ ਤੁਸੀਂ ਦਰਸ਼ਨ ਕਰ ਰਹੇ ਹੋ ਪੰਜਾਬ ਦੀ ਇਸ ਜੰਨਤ ਵਰਗੀ ਧਰਤੀ ਦੇ। ਪਰ ਇਸ ਜੰਨਤ ਵਰਗੀ ਧਰਤੀ ਦੇ ਉੱਤੇ ਖਾਲਾਂ ਦੇ ਵਿੱਚ ਪਾਣੀ ਤਾਂ ਆਇਆ ਤੇ ਪਾਣੀ ਪਰ ਆਪਦੇ ਨਾਲ ਪਤਾ ਨਹੀਂ ਕੀ ਕੁਛ ਵਹਾ ਕੇ ਲੈ ਕੇ ਆਇਆ। ਪਿਛਲੇ ਵਲੌਗ ਦੇ ਵਿੱਚ ਦੇਖਿਆ ਹੋਣਾ ਵੀ ਇੱਧਰਲੇ ਪਾਸੇ ਸਾਰਾ ਇਹ ਭਰ ਗਿਆ ਸੀ ਤੇ ਰਾਤ ਓਵਰਫਲੋ ਹੋਇਆ ਆਪਣਾ ਖਾਲ, ਕਿਉਂਕਿ ਜਿਹੜੇ ਮੂਹਰੇ ਸੀ ਉਹਨਾਂ ਨੇ ਬਾਰੀਆਂ ਨਹੀਂ ਲਾਈਆਂ, ਕਿਸੇ ਨੇ ਬੰਨੇ ਲਾਤੇ ਤੇ ਉਹਦੇ ਨਾਲ ਸਾਰਾ ਜਿਹੜਾ ਖਾਲ ਓਵਰਫਲੋ ਹੋ ਕੇ ਆਪਣੇ ਇੱਧਰਲੇ ਬੰਨ੍ਹ 'ਚ ਪੈ ਗਿਆ। ਹੁਣ ਇਹਦੇ ਵਿੱਚ ਖੜਾ ਪਾਣੀ, ਇਹਦਾ ਪਾਣੀ ਕਿਸੇ ਪਾਸੇ ਨਿਕਲਦਾ ਕੋਈ ਨਹੀਂ ਜੀ। ਪਿਛਲੇ ਦਿਨੀਂ ਮੈਂ ਇੱਕ ਬਹੁਤ ਇੱਕ ਸੰਜੀਦਗੀ ਭਰੀ ਰਿਪੋਰਟ ਪੜ੍ਹ ਰਿਹਾ ਸੀ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੋਇਆ ਸੀ ਵੀ ਜਿਹੜੇ ਅਸੀਂ ਟਰੈਕ ਕਰਨ ਜਾਂਦੇ ਆਂਗੇ, ਹੁਣ ਉਹਦੇ ਵਿੱਚ ਆਪਾਂ ਵੀ ਆ ਜਾਂਦੇ ਹਾਂ, ਵੀ ਮਾਊਂਟ ਐਵਰੈਸਟ ਦੀ ਇਕੱਲੇ ਦੀ ਉਹਨਾਂ ਨੇ ਗੱਲ ਕੀਤੀ ਹੋਈ ਸੀ। ਮਾਊਂਟ ਐਵਰੈਸਟ ਦੇ ਉੱਤੇ ਜਾ ਕੇ ਇੰਨਾ ਕੁ ਜ਼ਿਆਦਾ ਉੱਥੇ ਵੇਸਟ ਛੱਡ ਰੱਖਿਆ ਨਾ, ਜਿਹਦੇ ਬਾਬਤ ਹੁਣ ਉੱਪਰ ਤੱਕ ਤਾਰਾਂ ਖੜਕੀਆਂ ਨੇ ਤੇ ਸਾਰੇ ਦਾ ਸਾਰਾ ਜਿਹੜਾ ਉਹ ਬੇਸ ਕੈਂਪ ਵਾਲਾ ਬਣਿਆ ਹੋਇਆ ਥਾਂ ਵੀ ਜਿੰਨਾ ਕੁ ਉੱਥੇ ਗੰਦਗੀ ਫੈਲਾਈ ਗਈ ਆ, ਉਹਨੂੰ ਸਾਫ਼ ਕੀਤਾ ਜਾਊਗਾ। ਉਹਦੇ ਤੇ ਪਤਾ ਹੀ ਨਹੀਂ ਹੁਣ ਕਿੰਨੇ ਕਰਬਾਂ ਖਰਬਾਂ ਰੁਪਈਆ ਜਿਹੜਾ ਉਹ ਖਰਚ ਕਰਨਾ ਪਊਗਾ, ਕਿਉਂਕਿ ਜੇਕਰ ਮਾਊਂਟ ਐਵਰੈਸਟ ਦੇ ਉੱਤੇ ਜੇ ਕਲਾਈਮੇਟ ਚੇਂਜ ਹੁੰਦਾ ਤਾਂ ਉਹ ਪੂਰੀ ਦੁਨੀਆ ਦੇ ਲਈ ਇੱਕ ਬਹੁਤ ਤਾਂ ਉਹ ਪੂਰੇ ਦੁਨੀਆ ਦੇ ਲਈ ਡੇਂਜਰ ਬਣ ਜਾਂਦਾ। ਸੋ ਉਹ ਕੀਤਾ ਪਿਆ। ਤੇ ਜਿਵੇਂ ਹੁਣ ਆਹ ਫਿਲਹਾਲ ਸਵੇਰੇ ਸਵੇਰੇ ਕੱਢ ਕੇ ਹਟਿਆ, ਹੁਣ ਆ ਕਿਸੇ ਨੇ ਇੱਥੇ ਆਪਦੀ ਹੈਲਥੀ ਬਿਸਕਟ ਖਾਦੇ ਸੀ, ਪਾਣੀ ਨੂੰ ਅਨਹੈਲਥੀ ਕਰਤਾ। ਇਹ ਬਸ ਇੱਕ ਮਾੜਾ ਜਿਹਾ ਕੱਢਿਆ ਤੇ ਬਾਕੀ ਉਧਰਲੇ ਪਾਸੇ ਘੱਟੋ ਘੱਟ ਸਾਡੇ ਕੋਲੇ ਟਰਾਲੀ ਕੱਢੀ ਪਈ ਆ। ਉਹ ਟਰਾਲੀ ਵਾਂਗੂ ਉੱਥੇ ਜਿਹੜਾ ਸਾਰਾ ਇਦਾਂ ਦੀਆਂ ਚੀਜ਼ਾਂ ਭਰੀਆਂ ਹੋਈਆਂ। ਕਿਸੇ ਨੇ ਨਾਰੀਅਲ ਤਾਰਿਆ ਸੀਗਾ, ਸੁੱਖ ਸਾਂਦ ਮੰਗੀ ਸੀ ਤੇ ਆਪਦੀ ਸੁੱਖ ਪਾਣੀ ਨੂੰ ਦਿੱਤੀ, ਪਾਣੀ ਗੰਦਲਾ ਕਰਤਾ। ਕੋਈ ਸਿਰ 'ਚ ਕੰਘੀ ਫੇਰਦਾ ਫੇਰਦਾ ਛਿੱਟ ਗਿਆ, ਕੋਈ ਆਪਦੇ ਮਾਂਜੇ ਤਾਰ ਗਿਆ। ਇਹੋ ਜਿਹਾ ਕੋਈ ਸਾਰਾ ਦਿਨ ਸਾਡੇ ਮੱਥੇ ਲੱਗਦਾ ਰਹਿੰਦਾ ਇੱਥੇ ਆ ਕੇ। ਹੁਣ ਉਧਰਲੇ ਪਾਸੇ ਬਾਈ ਵਰਗੇ ਖਾਲ ਕੱਢੀ ਜਾਂਦੇ ਆ, ਜਦੋਂ ਉਹ ਆਉਂਦੇ ਆ ਤੇ ਮੈਨੂੰ ਫਿਰ ਕਿਤੇ ਜਾ ਕੇ ਚੜਾ ਕੇ ਆਉਣਗੇ ਤਪਿਓ। ਆਖਿਰਕਾਰ 4.5 ਘੰਟੇ ਦੇ ਬਹੁਤ ਸੋਹਣੇ ਜਿਹੇ ਤੇ ਬਹੁਤ ਵਿਹਲੇ ਸਫ਼ਰ ਤੋਂ ਬਾਅਦ ਆਪਾਂ ਚੰਡੀਗੜ੍ਹ ਪਹੁੰਚ ਗਏ। ਸ਼ਾਇਦ ਸਫ਼ਰ ਕਰਦੇ ਦੌਰਾਨ ਆਪਣਾ ਇਹ ਪਹਿਲਾ ਇਦਾਂ ਦਾ ਸਫ਼ਰ ਸੀ ਜਿਹੜੇ ਸਫ਼ਰ ਦੇ ਵਿੱਚ ਆਪਾਂ 4.5 ਘੰਟੇ ਲਗਾਤਾਰ ਬਸ ਬੈਠੇ ਰਹੇ, ਨਹੀਂ ਤਾਂ ਮੋਟਰਸਾਈਕਲ ਦਾ ਕੰਨ ਮਰੋੜਨ ਤੋਂ ਆਪਾਂ ਨੂੰ ਕਦੇ ਵਿਹਲ ਨਹੀਂ ਮਿਲਦੀ। ਪਹੁੰਚ ਗਏ ਜੀ ਇੱਕ ਵਾਰ ਫੇਰ ਆਪਾਂ ਸੁਪਨਿਆਂ ਦੇ ਇਸ ਸ਼ਹਿਰ ਚੰਡੀਗੜ੍ਹ ਦੇ ਵਿੱਚ। ਮੈਂ ਜ਼ਿਆਦਾਤਰ ਜਦੋਂ ਵੀ ਇੱਥੇ ਆਉਂਦਾ ਜਾਂ ਕਿਤੇ ਵੀ ਜਾਣਾ, ਇੱਦਾਂ ਜਾਣਾ ਹੋਵੇ ਰੈਂਡਮਲੀ, ਤਾਂ ਮੈਨੂੰ ਇਹ ਹੁੰਦਾ ਕਿ ਮੈਂ ਪਬਲਿਕ ਟਰਾਂਸਪੋਰਟ ਨੂੰ ਯੂਜ਼ ਕੀਤਾ ਜਾਵੇ, ਕਿਉਂਕਿ ਪਬਲਿਕ ਟਰਾਂਸਪੋਰਟ ਸਪੈਸ਼ਲੀ ਜਿਹੜੀਆਂ ਰੋਡਵੇਜ਼ ਦੀਆਂ ਬੱਸਾਂ ਨੇ, ਉਹਨਾਂ ਦੇ ਵਿੱਚ ਟਰੈਵਲ ਕਰਨ ਦਾ ਬਹੁਤ ਮਜ਼ਾ ਆਉਂਦਾ। ਤੁਹਾਡਾ ਇਹ ਇਕੱਲਾ ਇਹ ਨਹੀਂ ਹੁੰਦਾ ਵੀ ਆਪਾਂ ਕਿਸੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਣਾ, ਇਹ ਸਾਰੀ ਦੀ ਸਾਰੀ ਤੁਹਾਡੀ ਜਰਨੀ ਹੁੰਦੀ ਆ। ਰਾਹ ਦੇ ਵਿੱਚ ਚੱਲਦੇ ਹੋ ਤਾਂ ਭਾਂਤ ਭਾਂਤ ਦੀਆਂ ਹੁੰਦੀਆਂ ਲੜਾਈਆਂ ਤੇ ਕੰਡਕਟਰਾਂ ਦਾ ਹੋਕਾ, ਰਾਹਾਂ ਦੇ ਵਿੱਚ ਆਸੇ-ਪਾਸੇ ਵਿਕਦੀਆਂ ਚੀਜ਼ਾਂ ਤੇ ਬੱਸ ਦੇ ਵਿੱਚ ਹੁੰਦੀ ਧੱਕਮ ਧੱਕੀ, ਉਹ ਸਾਰਾ ਇੱਕ ਸਫ਼ਰ ਬਣ ਜਾਂਦਾ ਗਾ। ਇਸੇ ਨੂੰ ਹੀ ਸਫ਼ਰਨਾਮਾ ਕਹਿ ਦਿੰਦੇ ਆ। ਇੱਥੋਂ ਹੀ ਆਪਾਂ ਇਹ ਸਫ਼ਰਨਾਮੇ ਸਾਰੇ ਸਿੱਖੇ ਆ ਅਕਸਰ ਹੀ, ਕਿਉਂਕਿ ਜਦੋਂ ਪਹਿਲਾਂ ਆਪਾਂ ਇੱਥੇ ਕੰਮ ਕਰਦੇ ਸੀ ਤਾਂ ਸਵੇਰੇ 3:30 ਵਜੇ ਦਫ਼ਤਰ ਤੋਂ ਆਉਣਾ ਤੇ 4 ਵਜੇ ਇੱਥੇ ਮੋਟਰਸਾਈਕਲ ਖੜਾਉਣਾ, ਪਹਿਲੀ ਬੱਸ ਫੜਨੀ ਤੇ ਆਪਦਾ ਸਫ਼ਰਾਂ ਤੇ ਨਿਕਲ ਜਾਣਾ। ਸੋ ਇੱਥੋਂ ਹੀ ਜਿਹੜਾ ਚੈਨਲ ਦਾ ਨਾਂ ਸੀ, ਉਹ ਮੈਨੂੰ ਇੱਥੇ ਹੀ ਸੁਜੈਸਟ ਹੋਇਆ ਸੀਗਾ ਵੀ ਆਪਾਂ ਅੱਧੀ ਜ਼ਿੰਦਗੀ ਤਾਂ ਰਾਹਾਂ ਦੇ ਵਿੱਚ ਕੱਢਤੀ, ਵੀ ਹਰੇਕ ਹਫ਼ਤੇ ਜਾਂਦੇ ਆ, ਆਉਂਦੇ ਆ। ਸੋ ਉਹਦੇ ਤੋਂ ਆਪਾਂ ਬਈ ਇਹ ਚੈਨਲ ਦਾ ਨਾਮ Rahgeer ਰੱਖਿਆ ਸੀ। ਖੈਰ, ਗੱਲਾਂ ਬਾਤਾਂ ਕਰਦੇ ਆਂਗੇ। ਫਿਲਹਾਲ ਚੰਡੀਗੜ੍ਹ ਪਹੁੰਚ ਗਏ ਤੇ ਜਿਹੜੇ ਸੱਜਣ ਮੈਨੂੰ ਲੈਣ ਆਇਆ, ਮੈਂ ਪਹਿਲਾਂ ਉਹਨਾਂ ਨੂੰ ਤਲਾਸ਼ ਲਾਂ, ਉਹ ਕਿੱਥੇ ਜੇ ਬੈਠੇ ਹੈਗੇ।
ਇਸਨਾ ਅੰਕ ਨੇ ਲਏ ਇਹ ਤਾਂ ਅੰਕ ਨੇ ਮਿੰਜੋ ਵੀ ਦਿੱਤਾ ਹੈ, ਮਿੰਜੋ ਚੇਤਾ ਨਹੀਂ ਹਰੇ ਦਾ ਵੀ ਸਾਹਿਬ ਆ।
ਤੇ ਟਾਈਮ ਕਿੰਨਾ ਹੋ ਗਿਆ?
हाँ बोल। बहुत साल हो गए।
ਲੋ ਜੀ, ਘੁੰਮਦੇ ਘੁਮਾਉਂਦੇ ਆਖਰਕਾਰ ਆਪਾਂ ਮੋਹਾਲੀ 5 ਫੇਸ ਦੇ ਵਿੱਚ ਪਹੁੰਚ ਗਏ ਤੇ ਤੁਹਾਨੂੰ ਬਾਈ ਹੋਰਾਂ ਨਾਲ ਮਿਲਾ ਦਈਏ ਪਹਿਲਾਂ। ਤੇ ਸਕਰੀਨ ਦੇ ਤੁਹਾਡੇ ਜਿਹੜਾ ਉਹ ਸੱਜੇ ਬੰਨੇ ਤੇ ਆ ਮਿਸਟਰ ਸੁਮਿਤ ਥਾਲੋੜ, ਠੀਕ ਹੈ। ਬਾਈ ਹੋਰ ਹੈਗੇ ਹਰਿਆਣੇ ਤੋਂ, ਫਤਿਹਾਬਾਦ, ਮੰਡੀ ਆਦਮਪੁਰ, ਜ਼ਿਲ੍ਹਾ ਹਿਸਾਰ ਪੈ ਜਾਂਦਾ, ਠੀਕ ਹੈ ਨਾ ਜੀ?
हाँ जी, हाँ जी, हाँ।
ਪ੍ਰੋਪਰ ਇੰਟਰੋਡਕਸ਼ਨ ਆਪਕੀ ਸਰ।
हाँ जी।
ਠੀਕ ਹੈ ਜੀ। ਤੇ ਕਈ ਵਾਰੀ ਆਪਾਂ ਜਦੋਂ ਲੰਘਿਆ ਹਿਸਾਰ ਕੋਲੋਂ ਤਾਂ ਬਾਈ ਹੋਰਾਂ ਦਾ ਜ਼ਿਕਰ ਕੀਤਾ। ਹੁਣ ਮੈਨੂੰ ਨਹੀਂ ਪਤਾ ਇਹ ਵੀਡੀਓ ਦੇਖਦੇ ਆ ਕਿ ਨਾ, ਉਹ
ਦੇਖਦੇ ਆ।
ਦੇਖਦੇ ਹਾਂ, ਹੁਣ ਤਾਂ ਕਹਿਣਾ। ਤੇ ਕਈ ਵਾਰੀ ਆਪਾਂ ਜ਼ਿਕਰ ਕੀਤਾ ਵੀ ਇੱਥੋਂ ਕੋਲ ਦੀ ਲੰਘ ਜਾਂਦੇ ਹੈਗੇ, ਉਦੋਂ ਖੈਰ ਸਬੱਬ ਨਹੀਂ ਬਣਿਆ ਤੇ ਅੱਜ ਆਪਾਂ ਬਹੁਤ ਟਾਈਮ ਬਾਅਦ ਮਿਲੇ ਆ। ਆਪਾਂ ਕਿੰਨੇ ਸਾਲ ਬਾਅਦ ਮਿਲੇ ਆ?
2 साल, दो तो हो गए होंगे।
2 ਸਾਲ, ਦੋ ਜ਼ਿਆਦਾ ਹੋ ਗਿਆ ਉਹਦਾ,
जब
तुम्हारे तो दोस्त ज्यादा हो गए होने।
ਜ਼ਿਆਦਾ ਹੋ ਗਿਆ ਉਹਨੇ ਸਾਲ ਤੋਂ ਆਪਣੇ ਕੋ ਹੈ।
हाँ।
ਮਿਸਟਰ ਆਸ਼ੀਸ਼, ਹਾਏ ਹੈਲੋ ਜੀ, ਹੈਲੋ।
ਹੈਲੋ।
ਤੇ ਬਾਈ ਹੋ ਰਿਹਾ ਬਾਈ ਹਿਮਾਚਲ ਤੋਂ,
ये पहले अमेरिका में रहते थे, अब हिमाचल में।
ਉਹਦਾ ਪੂਰਾ ਐਡਰੈਸ ਬੋਲਣਾ, ਮੇਰਾ ਕੱਲਾ ਹਿਮਾਚਲ ਹੈ।
ਹਮੀਰਪੁਰ। ਨਹੀਂ, ਇਹ ਕਿਵੇਂ ਕਹਿੰਦਾ ਹੁੰਦਾ ਹਮੀਰਪੁਰ ਨੂੰ?
ਹਮੀਰਪੁਰ।
ਤੇ ਪਹਿਲਾਂ ਜਿਵੇਂ ਤੁਸੀਂ ਬਾਈ ਦਾ ਸ਼ਾਟ ਦੇਖਿਆ ਨਾ, ਇੱਕ ਵੀਡੀਓ ਮਾੜੀ ਜਿਹੀ ਲਾਈ ਮੂਹਰੇ ਆਪਾਂ ਜਦੋਂ, ਕਿਉਂਕਿ ਜਿਹੜੀ ਉਧਰਲੀ ਬੋਲੀ ਆ ਖੈਰ ਆਪਾਂ ਨੂੰ ਮਾੜੀ ਮੋਟੀ ਸਮਝ ਆ ਜਾਂਦੀ ਆ, ਉਹ ਤੁੰਜੋ ਮੁੰਜੋ ਜਦੋਂ ਹੁੰਦੀ ਹੈਗੀ ਅਸੀਂ ਅਕਸਰ ਉਹ ਚੀਜ਼ ਤੇ ਮਜ਼ਾਕ ਕਰਦੇ ਰਹਿੰਦੇ ਆ ਇੱਕ ਦੂਜੇ ਨਾਲ।
इंजो मिंजो
ਅੱਜ ਵੀ ਸਾਡੀ ਹੁਣ ਹਾਸੀ ਨਿਕਲੀ ਆ ਰਹੀ ਸੀ ਜਦੋਂ ਬਾਈ ਘਰੇ ਗੱਲ ਕਰ ਰਹੇ ਸੀ। ਤੇ ਨਹੀਂ, ਕਿਤਨਾ ਟਾਈਮ ਹੋ ਗਿਆ?
इंजो मिंजो।
2-2.5 साल हो गए होने तुम्हें।
हाँ, 2022 में नेक वो इम्पल्स में मिले थे लास्ट।
हाँ, बस उधर ही मिले। इसके बाद एक बार आया था सिस्टम पता नहीं कुछ करवाने आया थे, हाँ उस टाइम पे मिले हैं। ਠੀਕ ਹੈ, ਤੇ
तो वही 22 में ही आया होगा।
2022-23 की बात है।
22-23 ਕੀ ਬਾਤ ਹੈ। ਤੇ 2017 ਤੋਂ ਅਸੀਂ ਇਕੱਠੇ ਆ ਤੇ ਮੈਂ ਤੇ ਸੁਮਿਤ ਬਾਈ ਇਕੱਠੇ ਇੱਕੋ ਬੈਚ ਸੀਗੇ ਤੇ ਇਕੱਠਿਆਂ ਨੇ ਅਸੀਂ ਟ੍ਰੇਨਿੰਗ ਕੀਤੀ।
हाँ,
ਟ੍ਰੇਨਿੰਗ ਵਾਲੇ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਇਕੱਠੇ ਆ।
ਇਕੱਠੇ ਹੀ ਰਵਾਂਗੇ।
बस 3 साल बाद मिल रहे हो।
ਦਿਨ ਯਾਦ ਹੈ? ਡੇਟ, ਜੁਆਇਨਿੰਗ ਡੇਟ ਕਿਆ ਥੀ?
जून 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 18 कुछ ऐसे था।
ਜੂਨ ਮੇਰੀ ਥੀ 22nd। हाँ, आप ਪਹਿਲੇ ਆਏ ਤੇ ਮੈਂ 4 ਦਿਨ ਬਾਅਦ में ਆਇਆ ਥਾ। ਠੀਕ ਹੈ ਬਾਈ। ਤੇ ਆਸ਼ੀਸ਼ ਵੀ ਵੈਸੇ ਉਸੇ ਸਾਲ 'ਚ ਮਿਲ ਗਿਆ ਸੀ ਤੇ ਇਹ ਸਾਡਾ ਉਹ ਟਾਈਮਾਂ ਦੇ ਵਿੱਚ ਕੰਮ ਦੇ ਵਿੱਚ ਸਾਡਾ ਜੂਨੀਅਰ ਸੀ,
ਅੱਜ ਸੀਨੀਅਰ है।
ਅੱਜ ਸੀਨੀਅਰ ਹੈ। ਤੇ ਟੋਟਲ ਮੁੰਡਿਆਂ ਦਾ ਐਕਸਪੀਰੀਅੰਸ ਅੱਜ ਅਸੀਂ ਕਾਊਂਟ ਕਰ ਰਹੇ ਸੀ, 10 ਸਾਲ ਦਾ ਐਕਸਪੀਰੀਅੰਸ ਹੋ ਗਿਆ, ਪੈਨਸ਼ਨ ਲੱਗਣ ਵਾਲੀ ਹੋ ਗਈ ਆ ਦੋਨਾਂ ਦੀ। ਤੇ ਚਲੋ ਅਸੀਂ ਹੈ
अभी भी गरीब है, अभी भी गरीब है।
गरीब है, गरीब के गरीब।
ਗਰੀਬ ਤਾਂ ਦੇਖੋ ਆਈ ਚਲਾਈ ਹੈ, ਚੱਲਦੀ ਰਹਿਣੀ ਆ, ਆਏਗਾ ਪੈਸਾ ਜਾਏਗਾ ਪੈਸਾ, ਆਏਗਾ ਪੈਸਾ ਜਾਏਗਾ ਪੈਸਾ, ਹੈ ਕਿ ਨਹੀਂ?
हाँ जी।
ਤੇ ਵੱਡੀ ਚੀਜ਼ ਇੱਕ ਗੱਲ ਹੋਰ ਮੈਂ ਇਹਨਾਂ ਬਾਰੇ ਦੱਸਦਾ ਹੈ ਵੀ ਜਿਹੜੇ ਮੇਰੇ ਸਟਾਰਟਿੰਗ ਦੇ ਸਫ਼ਰ ਆ, ਜਿੰਨੇ ਵੀ ਟੂਰ ਹੋਇਆਗੇ, ਉਹਦੇ ਵਿੱਚ ਬਹੁਤ ਵੱਡਾ ਕੰਟਰੀਬਿਊਸ਼ਨ ਰਿਹਾ ਇਹਨਾਂ ਦਾ ਉਹਨਾਂ ਦਾ। ਠੀਕ ਹੈ ਨਾ? ਹੋਣਾ ਚਾਹੀਏ, ਸਪੋਰਟ ਹੋਣਾ ਚਾਹੀਏ ਮਤਲਬ।
हाँ, तो फिर होना चाहिए। और अभी मतलब देखो इतना कंट्रीब्यूशन किया है तो कुछ वो पार्टनरशिप भी होनी चाहिए,
यस, हाँ।
ਉਹ ਸ਼ੇਅਰਸ,
शेयर्स होने चाहिए।
30 30 30% 40% तेरे।
ਨਹੀਂ ਸ਼ੇਅਰ ਆ ਵੀ ਢਾਬਾ ਨਹੀਂ ਖੋਲਣਾ। ਤੇ ਚਲੋ ਬਈ ਅਸੀਂ ਹੁਣ ਇੱਥੇ ਮਾੜਾ ਮੋਟਾ ਪ੍ਰਸ਼ਾਦਾ ਪਾਣੀ ਛਕਦੇ ਹਾਂ, ਗੱਲਾਂ ਬਾਤਾਂ ਕਰਦੇ ਹਾਂ ਤੇ ਵਲੌਗ ਨੂੰ ਆਪਾਂ ਜਾਰੀ ਰੱਖਦੇ ਹਾਂ। ਫਿਲਹਾਲ ਅਸੀਂ ਸਭ ਤੋਂ ਪਹਿਲਾਂ ਪੁਰਾਣੀ ਕੰਪਨੀ ਆਪਦੀ ਜਿਹੜੀ ਨੈਕ ਗਲੋਬਲ ਆ ਮੋਹਾਲੀ ਦੇ ਵਿੱਚ, ਉਹ ਦੇਖ ਕੇ ਆ ਰਹੇ ਹਾਂ। ਆਪ ਦਿਖੀ ਨਹੀਂ ਜਨਾਬ ਨੂੰ ਤਾਂ ਦਿਖੀ ਨਹੀਂ, ਕਬ ਨਿਕਲ ਗਏ, ਗਾਇਬ ਹੋ ਗਈ, ਪਤਾ ਨਹੀਂ।
गायब हो गई। नई ब्रांच दिखाता हूँ अभी तुम्हें।
अब नहीं, अब है इधर वैसे नेक इधर ही है, वो दूसरी बिल्डिंग
क्या? हाँ हाँ हाँ।
इधर ही है,
उधर है।
दो हैं।
ग्रो कर रही है अच्छी, फोन भी आ
अच्छा
मैक तो बड़ी सही
रहे हैं उनकी तरफ।
नहीं, हम निकले तो ग्रो कर।
ग्रोथ कर दी है। हम जहाँ जाते हैं वहीं।
हम उसको ग्रो करा के फिर निकले थे।
हाँ, जितने मतलब जहाँ पे हम
हाँ।
जितना तेल पानी हमने देना दे दिया, उसके बाद वो चल रही अपने आप।
जाते हैं ਗਰੋ ਕਰਤੀ ਹੈ ਉਹ। ਠੀਕ ਹੈ, ਠੀਕ ਹੈ ਬਾਈ। ਤੇ ਚਲੋ ਜੀ ਹੁਣ ਅਸੀਂ ਛਕ ਲਈ ਮਾੜਾ ਮੋਟਾ ਕੁਛ। ਤੇ ਸਾਡੀ ਇੱਛਾ ਜਦੋਂ ਵੀ ਇਕੱਠੇ ਹੁੰਦੇ ਆਗੇ ਜਾਂ ਪਹਿਲਾਂ ਵੀ ਕਿਤੇ ਤਾਂ ਡੋਮੀਨੋਜ਼ ਦੇ ਵਿੱਚ ਹੀ ਹੁੰਦੇ ਆ, ਤੇ ਹੁਣ ਡੋਮੀਨੋਜ਼ ਦੇ ਵਿੱਚ ਆ ਕੇ ਇੱਥੇ ਪੀਜ਼ਾ ਖਾਂਦੇ ਆ ਤੇ ਫੇਰ ਗੱਲਾਂ ਬਾਤਾਂ ਕਰਦੇ ਆ।
एक बार तो
ਲਓ ਜੀ, ਸਵਾਗਤ ਆ ਤੁਹਾਡਾ ਅਗਲੇ ਦਿਨ ਦੀ ਸਵੇਰ ਦੇ ਵਿੱਚ ਤੇ ਟਾਈਮ ਸਵੇਰ ਸਵੇਰ ਦੇ 10 ਵਜੇ ਦਾ ਹੋ ਰੱਖਿਆ, ਕਿਉਂਕਿ ਥੋੜਾ ਜਿਹਾ ਸ਼ਹਿਰ ਇਹ ਲੇਟ ਖੁੱਲਦਾ। 10 ਵਜੇ ਤੋਂ ਮੇਰੇ ਖਿਆਲ ਨਾਲ ਹੋਊਗਾ ਤਾਂ ਉੱਤੇ ਹੀ ਹੋ ਗਿਆ ਟਾਈਮ, ਪਰ ਘੱਟ ਨਹੀਂ ਹੋਣਾ। ਇਹ ਆ ਗਈਆਂ ਲਾਈਟਾਂ ਜਿਹੜੀਆਂ ਪੰਜ ਫੇਸ ਦੀਆਂ ਪੈ ਜਾਂਦੀਆਂ ਨੇ ਤੇ ਇਧਰਲੇ ਪਾਸੇ ਸਾਹਮਣੇ ਭੈਣਾਂ ਦਾ ਢਾਬਾ ਤੇ ਬਾਕੀ ਸਾਰੀ ਜਿਹੜੀ ਪੰਜ ਫੇਸ ਦੀ ਮਾਰਕੀਟ ਆ ਉਹ ਬਣੀ ਹੋਈ ਆ। ਤੇ ਮੋਹਾਲੀ ਸ਼ਹਿਰ ਕਹਿੰਦੇ ਜਦੋਂ ਸਵੇਰੇ ਸਵੇਰੇ ਖੁੱਲਦਾ ਤਾਂ ਉਹ ਇਹਨਾਂ ਚਾਹ ਦੀਆਂ ਦੁਕਾਨਾਂ ਦੇ ਨਾਲ ਖੁੱਲਦਾ। ਉਹ ਜਿਹੜਾ ਬਾਈ ਦੇ ਪਿਛਲੇ ਪਾਸੇ ਠੇਕਾ ਦਿੰਦਾ ਉਹ ਲੇਟ ਖੁੱਲੂ, ਪਰ ਸਭ ਤੋਂ ਪਹਿਲਾਂ ਜਿਹੜੇ ਇੱਥੇ ਚਾਹ ਦੀਆਂ ਸਟਾਲਾਂ ਨੇ ਉਹ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਪਰੌਠੇ ਪਰੂਠੇ ਛਕ ਲਏ ਤੇ ਬਾਈ ਹੋਰਾਂ ਤੋਂ ਹੁਣ ਆਪਾਂ ਇੱਥੇ ਚਾਹ ਧਰਾਈ ਹੈ, ਚਾਹ ਛਕ ਦਿਆਂਗੇ ਬਹਿ ਕੇ ਇੱਥੇ।
ठेका खुला हुआ है।
नहीं, मतलब लेट खुलता है वो। कैसे हो, कैसे हो? हेलो, नमस्ते, good morning, Hello, how are you?
hi.
Sat Sri Akal.
लाल क्यों हो रहा है?
नहीं हो रहा वो।
लाल हो गया भाई।
कैमरा हटा दे।
नहीं नहीं, ये देख कलर चेंज कर गया।
टमाटर।
कैमरा हटा देना।
नहीं, कलर क्यों चेंज हो रहा है?
पता नहीं।
हैं भाई?
ये डुप्लीकेट आ गया।
ਇਹ ਮੇਨ ਮੁੱਦਾ ਆ ਰਿਹਾ ਮੈਨੂੰ। ਤੇ ਜਿੰਨੇ ਵੀ ਮੇਰੇ ਨਾਲ ਸੱਜਣ ਆ, ਪਤਾ ਨਹੀਂ ਹੁਣ ਉਹ ਆਪਣਾ ਸੁਭਾਅ ਪਹਿਲਾਂ ਉਵੇਂ ਦਾ ਸੀ ਜਾਂ ਹੁਣ ਆ, ਤੇ ਸਾਰੇ ਜਾਣੇ ਕੈਮਰੇ ਮੂਹਰੇ ਕੋਈ ਵੀ ਖੁੱਲ ਕੇ ਬੋਲ ਨਹੀਂ ਪਾਉਂਦਾ ਸੀ, ਸਾਰੇ ਕੈਮਰਾ ਸ਼ਾਈ ਮੁੰਡੇ ਹੈਗੇ।
बोलो सर, क्या कहता है हिमाचल आपका?
ਹਾਂ,
जिंदाबाद।
ਮਤਲਬ ਬਾਈ ਦੇ ਨਾਲ ਜਦੋਂ ਵੀ ਸਾਡੀ ਕਨਵਰਸੇਸ਼ਨ ਹੁੰਦੀ ਹੈ ਨਾ ਆ ਕੇ, ਕੱਲ ਵੀ ਮੈਂ ਗੱਲ ਛੇੜੀ ਨਹੀਂ, ਸੁਮਿਤ ਨੇ ਛੇੜਤੀ ਸੀ ਤੇ ਵੀ 20 ਵਾਲੀ ਮੈਗੀ 50
वो तो ठीक है। 200।
200 ਦੀ ਕਰਤੀ। ਠੀਕ ਹੈ ਬਾਈ। ਤੇ ਇਧਰਲਾ ਪਾਸਾ ਮਤਲਬ ਆਪਕੀ ਔਰ ਸੇ तो ਉੱਚੇ ਪਹਾੜ ਨਹੀਂ ਹੈ, ਮਤਲਬ ਉੱਚੇ ਪਹਾੜ ਨਹੀਂ ਹੈ ਨਾ ਤੇਰੇ ਵਾਲੇ ਪਾਸੇ ਤਾਂ? ਕਿਤਨੇ ਉੱਚੇ ਪਹਾੜ ਹੈ?
इन्ने।
ਹੈਂ?
इन्ने।
ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਹੈ ਨਾ?
वो अरावली वाले में वो ये 90-100 मीटर से नीचे ही इनके।
नहीं, नीचे है इनके।
ये कटवा देंगे।
ठीक है, ठीक है, ठीक है। ये तो मतलब पंजाब से साथ में ऊना से कितना पड़ जाता है?
4-7 किलोमीटर होगा।
बस पास में ही है।
ये तो हमीरपुर से है ना?
हाँ, हमीरपुर है ता।
हमीरपुर है कि अमीरपुर है?
ਹਮੀਰਪੁਰ ਹੈ।
ਕਿਹੜਾ ਪਿੰਡ ਹੈ? ਹਮੀਰਪੁਰ ਹੈ ਕਿ ਅਮੀਰਪੁਰ?
ਉਹ ਪਿੰਡ ਦਾ ਨਾਂ ਕੀ ਹੈ ਇਹਦੇ ਹੱਥ? ਪਿੰਡ ਦਾ ਨਾਂ, ਪਿੰਡ ਦਾ ਨਾਂ ਕੀ ਹੈ?
ਪਿੰਡ ਦਾ ਨਾਂ ਕੀ ਹੈ?
गुदवी।
ਹੈ ਕੀ ਕੀ ਕੀ?
गुद्दी।
ਨਾ ਨਾ, ਪਹਿਲੇ ਵਾਲਾ, ਪਹਿਲਾ ਵਾਲਾ।
गुदवी।
ਗੁੱਦਵੀ, ਠੀਕ ਆ, ਗੁੱਦਵੀ ਆ ਪਿੰਡ ਇਹਦਾ।
ਗੁੱਦਵੀ। ਗੁੱਦਵੀ ਦਾ ਲੜਕਾ ਹੈ।
ਹਾਂ, ਗੁੱਦਵੀ ਦਾ ਸ਼ੈਲ ਸ਼ਬੀਲਾ ਗੱਭਰੂ।
ਪੰਡਤਾਂ ਦਾ ਲੜਕਾ। ਪੰਡਤਾਂ ਦਾ ਲੜਕਾ।
ਹਾਂ, ਇਹਨਾਂ ਦੇ ਹੱਥ ਬਈ ਪੰਡਤਾਂ ਦੇ ਲੜਕੇ ਤੋਂ ਯਾਦ ਆ ਗਿਆ, ਇਹਨਾਂ ਦੇ ਏਰੀਏ ਦੇ ਵਿੱਚ ਮਠਿਆਈ ਮਸ਼ਹੂਰ ਆ, ਲਿਆ ਖਵਾਈ ਤਾਂ ਹੈ ਨਹੀਂ ਇਹਨੇ।
ਪੰਡਤਾਂ ਦੀ ਹੱਟੀ।
ਹਾਂ, ਬੇਸਨ ਦੀ ਮਠਿਆਈ ਮਸ਼ਹੂਰ ਹੈ ਨਾ ਜ਼ਿਆਦਾ।
ਜਾਣਦੇ ਹੋ ਤੁਸੀਂ?
ਉਨਕੀ ਕੇਵਲ ਮਤਲਬ ਉਹਨਾਂ ਦੀ ਇਕੱਲੀ ਬੇਸਨ ਵਾਲੀ ਮਸ਼ਹੂਰ ਹੈ ਕਿ ਬਾਕੀ ਵੀ?
नहीं, वो बनाते बेसन है।
ਕੇਵਲ ਬੇਸਨ ਬਣਾਤੇ ਹੈ।
और सिखाई नहीं उनको?
ਤੇ ਅਕਸਰ ਹੀ ਜਦੋਂ ਆਸ਼ੀਸ਼ ਨੇ ਘਰੋਂ ਆਉਣਾ ਨਾ, ਤਾਂ ਸਾਡੀ ਡਿਮਾਂਡ ਇਹ ਹੁੰਦੀ ਸੀ ਵੀ ਪੰਡਤਾਂ ਦੀ ਹੱਟੀ ਤੋਂ ਜਿਹੜੀ ਬੇਸਨ ਦੀ ਬਰਫੀ ਹੈਗੀ ਉਹ ਲਿਆ ਕੇ ਦੇਣੀ ਹੈ। ਤੇ ਲਿਆ ਕੇ ਤਾਂ ਖੈਰ ਇਹ 6 ਮਹੀਨੇ ਚ ਕਰ ਹੀ ਦਿੰਦਾ ਹੁੰਦਾ ਸੀ। ਮਹਿੰਗੀ ਵੀ ਸੀ ਹੁੰਦਾ ਹਨਾ?
थोड़ी बहुत।
ਕਿੰਨੀ ਕਿੰਨੀ ਕੀ ਰੇਟ ਹੁੰਦੀ ਹੈ, ਯਾਦ ਨਹੀਂ ਹੈ ਨਾ ਹੁਣ। ਹੁਣ ਤਾਂ ਲਿਆਂਦੀ ਵੀ ਨਹੀਂ ਕਿਸੇ ਨੇ, ਮੰਗਾਈ ਨਹੀਂ ਹੋਣੀ ਹੁਣ ਤਾਂ, ਅਸੀਂ ਵੀ ਮੰਗਾਉਂਦੇ ਸੀ।
ਠੀਕ ਹੈ ਬਾਈ।
इस बार आप ज़रूर लेके आए।
ਹਮੀਰਪੁਰ 'ਚ ਹੀ ਉਹਨਾਂ ਦੀ ਦੁਕਾਨ?
ठीक है, फिर आप जब आओगे उतनी बासी खा लोगे?
हाँ, खा लेंगे हम।
हमीरपुर बस स्टैंड पे ही है दुकान?
आणू।
हैं?
आणू।
आणू में ही है।
आणू।
आणू गाँव।
ये मतलब गांव है?
तो आपके घर का रास्ता आणू से चेंज होता है?
मेरे घर पहले ही है, आणू आगे है, हमीरपुर बस स्टैंड से आगे है।
तो ये हमीरपुर में क्यों नहीं है दुकान ये?
अच्छा अच्छा,
हमीरपुर ही है, शहर ही है आणू भी।
जैसे खरड़ है।
कांच वाली में डाल देना अंकल जी।
हाँ चल पा दे।
एक डिस्पोजल में डाल देना, मैं डिस्पोजल में दूंगा।
<laughs> ਸੈਕਰੀਫਾਈਸ ਕਰ ਰਿਹਾ। ਠੀਕ ਹੈ ਬਾਈ, ਤੇ ਛਕਦੇ ਆ ਹੁਣ ਅਸੀਂ ਚਾਹ। ਤੇ ਖੈਰ ਸਾਡੇ ਕੋਲ ਪੰਡਤਾਂ ਦੀ ਹੱਟੀ ਦੀ ਬਰਫੀ ਤਾਂ ਹੈ ਨਹੀਂ, ਪਰ ਫਿਰ ਵੀ ਚੱਕ ਲਈ ਚਾਹ ਪੀ ਕੇ ਗੁਜ਼ਾਰਾ ਕਰ ਲਾਂਗੇ ਅੱਜ ਤੇਰੇ ਨਾਲ। ਸੱਚੀ ਲਾਲ ਕਿਉਂ ਹੋਇਆ ਪਿਆ?
अगली बार आप लेके आओगे?
ਬਹੁਤ ਜ਼ਿਆਦਾ ਲਾਲ ਹੋ ਰਿਹਾ ਯਾਰ।
गुस्सा कर रहा है।
ਅੱਛਾ, ਗੁੱਸਾ ਕਰ ਰਿਹਾ। ਕੈਮਰਾ ਹਟਾ ਦੇ, ਕੈਮਰਾ ਬੰਦ ਕਰ ਦੇ। ਠੀਕ ਹੈ ਬਾਈ, ਠੀਕ ਹੈ। ਤੇ ਬਾਕੀ ਇਹ ਆ, ਕੱਲ ਸ਼ਾਮ ਨੂੰ ਅਸੀਂ ਇੱਥੇ ਹੀ ਡੋਮੀਨੋਜ਼ ਖਾ ਕੇ ਵੀਡੀਓ ਬੰਦ ਕਰਤੀ ਸੀ। ਤੇ ਅੱਜ ਇੱਥੇ ਕਿਉਂਕਿ ਸੁਮਿਤ ਨੇ ਕਰਵਾਉਣਾ ਸੀ ਇੱਕ ਸਿਸਟਮ ਠੀਕ ਆਪਦਾ, ਤੇ ਇਹ ਹਜੇ ਵੀ ਸੁਮਿਤ ਬਾਈ ਉੱਥੇ ਕੰਮ ਕਰਦਾ ਜਿੱਥੇ ਆਪਾਂ ਕੰਮ ਕਰਦੇ ਸੀ, ਇਕੱਠੇ ਲੱਗੇ ਆ ਅਸੀਂ। ਤੇ ਬਾਈ ਹੋਰੇ ਹਜੇ ਵਰਕ ਫਰੋਮ ਹੋਮ 'ਚ ਚੱਲੇ ਹੋਏ ਆ। ਮੇਰੀ ਚਾਹ ਆ ਗਈ, ਇੱਧਰ ਰੱਖ ਦੋਗੇ ਬਾਈ ਜੀ?
अंकल जी का इंटरव्यू।
ਮੈਂ
हाँ अंकल जी, इंटरव्यू। कितने साल हो गए आपको? हाँ,
40 से 41 साल हो गया है।
40 से 41 साल हो गए चाय बनाते हुए।
ਠੀਕ ਹੈ
नहीं, चाय बनाते नहीं, ज्यादा से ज्यादा 30।
तो
30 ਸਾਲ ਚਾਹ ਬਣਾਉਂਦੇ ਆ। ਤੇ ਬਾਅਦ ਦੇ ਵਿੱਚ ਅਸੀਂ ਕੱਲ੍ਹ ਜਦੋਂ ਸ਼ਾਮ ਨੂੰ ਚੱਲ ਗਏ ਸੀ ਤਾਂ ਜਾ ਕੇ ਆਪਦੀਆਂ ਗੱਲਾਂ ਬਾਤਾਂ ਮਾਰਦੇ ਰਹੇ। ਤੇ ਪੁਰਾਣੇ ਜਿਵੇਂ ਹੁੰਦਾ ਹਨਾ, ਕਈ ਜੋ ਪੁਰਾਣੇ ਟਾਈਮ ਤੋਂ ਬਾਅਦ ਬੰਦੇ ਇਕੱਠੇ ਹੁੰਦੇ ਹੈਗੇ ਤਾਂ ਫਿਰ ਜੱਕੜ ਚੱਲਦਾ ਰਹਿੰਦਾ। ਤੇ ਹੁਣ ਕੱਲ੍ਹ ਅੱਜ ਸਵੇਰੇ ਫੇਰ ਇੱਥੇ ਆਏ ਆ, ਤੇ ਇੱਥੇ ਇੱਕ ਦੁਕਾਨ ਹੈ ਜਿੱਥੋਂ ਸਿਸਟਮ ਲੈ ਕੇ ਗਏ ਸੀ, ਉਹ ਸਿਸਟਮ CPU ਜਿਹਨੂੰ ਕਹਿ ਦਿੰਦੇ ਆਪਾਂ, ਉਹ ਚੇਂਜ ਕਰਵਾ ਕੇ ਇੱਥੋਂ ਫੇਰ ਜਾਣਾ। ਹੁਣ ਉਹਨੂੰ ਉਡੀਕੀ ਜਾਂਦੇ ਅਸੀਂ ਇੱਥੇ ਬੈਠੇ।
कि डोमिनोज तू यार
ਡੋਮੀਨੋਜ਼ ਤਾਂ ਕੱਲ੍ਹ ਖਾ ਲਿਆ ਸੀ ਵੀਰੇ ਆਪਾਂ, ਖਾ ਲੈਂਦੇ ਹਾਂ।
और खा लेंगे यार। हाँ चलो,
ਚਲੋ ਸਵੇਰੇ ਸਵੇਰੇ ਚੀਜ਼ ਬਸਟ
फार्म हाउस
ਉਹ ਖਾਣਾ ਜਿਹੜੀ ਕੱਲ ਮੈਂ ਕਰਾਈ ਸੀ। ਹੈਂ ਓਏ, ਉਹ ਕੀ ਸੀ? ਪਫ ਨਹੀਂ, ਗਾਰਲਿਕ ਬ੍ਰੈਡ,
गार्लिक ब्रेड।
लुखी रोटी, सूखी रोटी, सूखी रोटी,
ਗਾਰਲਿਕ ਬ੍ਰੈਡ ਖਾਣੀ ਆ? ਲੈ ਕੇ ਆਵਾਂ? ਹੈਂ, ਨਹੀਂ ਖਾਣੀ?
सूखी रोटी नहीं खानी।
ਠੀਕ ਆ ਬਾਈ, ਇਹ ਵੀ ਲੋਟ ਹੈਗਾ। ਤੇ ਚਲੋ ਜੀ, ਹੁਣ ਅਸੀਂ ਪਹਿਲਾਂ ਇੱਥੋਂ ਇੱਕ ਅੱਧੀ ਸਿਸਟਮ ਚੇਂਜ ਕਰਾ ਲਈਏ ਤੇ ਅੱਗੇ ਦਾ ਫੇਰ ਦੇਖਦੇ ਹਾਂ ਕੀ ਬਣਦਾ ਕੀ ਨਹੀਂ ਬਣਦਾ। ਤੇ ਬਾਕੀ ਜੇ ਮੋਹਾਲੀ ਦੇ ਵਿੱਚ ਕਿਸੇ ਨੇ ਕੋਈ ਕੰਮ ਲੈਣਾ ਹੋਵੇ ਨਾ, ਵੀ ਲੱਗਣਾ ਲੁੱਗਣਾ ਹੋਵੇ, ਤਾਂ ਆਸੀਸ ਨੂੰ ਮਿਲ ਲਿਓ, ਮੈਨੂੰ ਮੈਸੇਜ ਕਰ ਲਿਓ, ਮੈਂ ਤੁਹਾਨੂੰ ਕੰਟੈਕਟ ਨੰਬਰ ਦੇ ਦੂੰ, ਤੰਗ ਕਰ ਲਿਓ ਬਾਈ ਨੂੰ।
आशीष सर से मिले।
ਠੀਕ ਹੈ, ਲਗਵਾ ਦੋਗੇ ਯਾਰ? ਹੈ ਨਹੀਂ, ਜੀਮੇਲ ਤੇ ਚਲੋ ਮੈਨੂੰ ਕਰ ਲੈਣਗੇ ਜਿਹਨੇ ਕਰਨਾ, ਉਹ ਡੀਐਮ ਕਰ ਲਿਓ ਤੇ ਆਪਾਂ ਬਾਈ ਹੋਰਾਂ ਨਾਲ ਤੁਹਾਨੂੰ ਸੰਪਰਕ ਸਾਧ ਦਾਂਗੇ।
सर की जीमेल आईडी बता दो ना।
ਠੀਕ ਹੈ ਜੀ।
बढ़िया कंपनी में लगाएगा, बिना कोई खर्चा, बिना कोई खर्चा पर्ची।
ਹਾਂ ਉਹੀ ਹੈ, ਤਨਖਾਹ ਤਾਂ ਮਿਲ ਜੂ ਬੰਦੇ ਨੂੰ,
मिल जो, काम करना पड़ेगा।
ਹੈ ਕੰਮ ਕਰਨਾ ਪਊ। ਠੀਕ ਨਹੀਂ ਤੂੰ ਇੱਥੇ ਰਹਿਣਾ ਨਾ, ਉਹ ਤਾਂ ਹਜੇ ਨਹੀਂ ਹੈ।
ये भी तो लगा सकता है, इसका भी बता।
ਚਲੋ ਬਾਈ, ਮੇਰੀ ਚਾਹ ਇੱਧਰ ਪਈ ਠੰਡੀ ਹੋਈ ਜਾਂਦੀ ਆ, ਤੇ ਛਕੀਏ ਪਹਿਲਾਂ ਆਪਾਂ ਚਾਹ ਸਵੇਰੇ ਸਵੇਰੇ, ਫਿਰ ਚੱਲੀਏ ਅੱਗੇ।
ਚਲਦੇ ਚਲਦੇ ਆਸ਼ੀਸ਼ ਨੂੰ ਅਸੀਂ ਛੱਡਿਆ ਇਹ ਪਿੱਛੇ। ਆਸ਼ੀਸ਼ ਵਗ ਗਿਆ ਭਾਈ ਆਪਦੇ ਦਫ਼ਤਰ ਦੇ ਕੰਮਕਾਰ 'ਚ, ਤੇ ਕਿਉਂਕਿ ਸ਼ਾਰਟ ਲੀਵ ਲਈ ਹੋਈ ਸੀ ਬਾਈ ਨੇ ਅੱਜ। ਤੇ ਹੁਣ ਅਸੀਂ ਇੱਕ ਵਾਰੀ ਫੇਰ ਜਿਹੜੇ ਇੱਥੋਂ ਦੀਆਂ ਲੋਕਲ ਬੱਸਾਂ ਚੱਲਦੀਆਂ ਨੇ, IS, ਜਿਹਨੂੰ ਆਪਾਂ ISB ਕੀ ਕਹਿ ਦਿੰਦੇ ਹਾਂ ਇਹਨੂੰ, ਜਿਹੜੀ ਚੰਡੀਗੜ੍ਹ ਦੇ ਵਿੱਚ ਇਹ ਲੋਕਲ ਬੱਸਾਂ ਚੱਲਦੀਆਂ, ਹਰੀ ਬੱਸ 'ਤੇ ਚੜ੍ਹ ਕੇ 17 ਸੈਕਟਰ ਵਾਲੇ ਪਾਸੇ ਪਹੁੰਚ ਗਏ। ਤੇ ਇੱਥੇ ਸੁਮਿਤ ਨੂੰ ਮਾੜਾ ਜਿਹਾ ਕੰਮ ਸੀ, ਜਾਣਾ ਸੀ ਬਾਈ ਨੇ ਸੈਕਟਰੀਏਟ, ਤੇ ਹੁਣ ਇੱਕ ਵਾਰੀ ਅਸੀਂ ਸੈਕਟਰੀਏਟ ਜਾਂਦੇ ਹਾਂ ਤੇ ਫੇਰ ਗੱਲਬਾਤ ਆਪਾਂ ਬਾਕੀ ਦੀ ਕਰਦੇ ਹਾਂ। ਤੇ ਇੱਧਰਲਾ ਇਹ ਸਾਰਾ ਪਾਸਾ ਜਿਹੜਾ ਉਹ ਮੇਨ 17 ਸੈਕਟਰ ਜਿਹੜਾ ਹਨਾ, ਕਿਸੇ ਟਾਈਮ ਦੇ ਉੱਤੇ ਜਦੋਂ ਇੱਥੇ ਆਏ ਆਏ ਸੀ ਤੂਤੀ ਬੋਲਦੀ ਹੁੰਦੀ ਸੀ 17 ਸੈਕਟਰ ਦੀ, ਪੂਰੀ ਦੁਨੀਆ ਦੇ ਵਿੱਚ ਗੱਲਬਾਤ ਸੀ ਭਾਈ 17 ਹੈ ਸੁਮਿਤ।
हाँ जी।
ਹਾਂ, ਜਦੋਂ ਆਪਾਂ ਇੱਥੇ ਆਏ ਆਏ ਸੀ ਉਹਨਾਂ ਟਾਈਮਾਂ 'ਚ ਵੀ ਉਹ ਟਾਈਮ 'ਚ 17 ਦੀ ਕਿੱਡੀ ਚੜ੍ਹਾਈ ਹੁੰਦੀ ਸੀ ਹਨਾ, ਮਸ਼ਹੂਰ ਸੀ ਪੂਰੇ ਚੰਡੀਗੜ੍ਹ ਦੇ ਵਿੱਚ, ਸਭ ਤੋਂ ਮੇਨ ਜਗ੍ਹਾ ਸੀ ਹਨਾ 17 ਸੈਕਟਰ।
सारा मशहूर था। 17 ਸੈਕਟਰ।
ਹਾਂ, ਇੱਕ ਤਾਂ ਮੇਨ ਤਾਂ ਵੀ ਇੱਥੇ ਸੈਕਟਰੀਏਟ ਵਗੈਰਾ, ਬਾਕੀ ਜਿਹੜੀ ਮਾਰਕੀਟ ਹੈ 17 ਵਾਲੀ ਤੇ ਗਾਣਿਆਂ ਦੀਆਂ ਸ਼ੂਟਿੰਗਾਂ, ਉਹ ਸਾਰਾ ਕੁਝ ਇੱਥੇ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ।
17 ਦੇ ਉੱਪਰ ਤੋਂ ਗਾਣੇ ਵੀ ਆਏ ਹੋਏ।
ਹਾਂ, ਵਾਧੂ ਗਾਣੇ 17 ਦੇ ਉੱਤੇ। ਐਂ ਗੱਲਬਾਤ ਸੀ ਵੀ ਇਹ ਤੋਂ ਬਾਅਦ ਅਲਾਂਟੇ ਵਰਗੇ ਮਾਲ ਆਏ, ਸ਼ਾਪਿੰਗ ਕੰਪਲੈਕਸ ਵਗੈਰਾ ਜਿੰਨੇ ਬਣੇ ਹਨਾ, ਉਹਨਾਂ ਨੇ ਥੋੜ੍ਹੀ ਫਿੱਕੀ ਪਾਤੀ, ਪਰ 17 ਦੀ ਵਾਈਬ ਜੋ ਅੱਜ ਵੀ ਆ ਉਹ 17 ਦੀ ਵਾਈਬ ਆ, ਹੋਰ ਕਿਸੇ ਵੀ ਜਗ੍ਹਾ ਦੀ ਉੱਦਾਂ ਦੀ ਵਾਈਬ ਹੈ ਨਹੀਂ ਚੰਡੀਗੜ੍ਹ 'ਚ। ਇਹ ਹੁਣ ਕਿਹੜੇ ਪਾਸੇ ਜਾਣਾ ਆਪਾਂ?
ਇੱਧਰ ਸੈਕਟਰੀਏਟ।
ਓਕੇ ਜੀ। ਜੀ, ਸਾਰਾ ਜਿਹੜਾ ਲੰਬਾ ਪੈਂਡਾ ਚੰਡੀਗੜ੍ਹ ਦਾ ਤੈਅ ਕਰਕੇ ਆਪਾਂ ਇੱਕ ਵਾਰੀ ਫੇਰ ਤੋਂ ਸ਼ਹਿਰ ਤਪੇ ਦੀ ਧਰਤੀ ਦੇ ਵਿੱਚ ਪਹੁੰਚ ਗਏ। ਖੈਰ ਆਪਾਂ ਜਾਂਦੇ ਹੋਏ ਤਾਂ ਇੱਥੇ ਤਪੇ ਨਹੀਂ ਸੀ ਚੜ੍ਹੇ, ਆਉਂਦੇ ਹੋਏ ਆਪਾਂ ਤਪੇ ਆਏ ਹਾਂ। ਤੇ ਅੱਜ ਆਪਾਂ ਨੂੰ ਲੈਣ ਆਉਣ ਦੀ ਸੇਵਾ ਨਿਭਾ ਰਿਹਾ ਕਿ ਡਾਕਟਰ ਮਨਪ੍ਰੀਤ ਸਿੰਘ ਜੀ।
ਫੋਟੋਆਂ ਖਿੱਚੀ ਜਾਂਦੇ ਆ।
10 ਹੋਰ ਹੀ ਆਏ ਅੱਜ ਹੈਂ। ਕਿਉਂ ਜੀ, ਕਿਵੇਂ ਹੋ?
ਪੁਲਿਸ ਵਾਲੇ ਸੀਗੇ।
ਹਾਂ
ਆ ਇੱਥੇ ਇੱਕ ਤਾਂ ਆਹ ਖੜੇ ਆ, ਇੱਕ ਉਹ ਦੂਜੇ ਸੀ ਮਤਲਬ ਥਾਣੇ ਵਾਲੇ।
ਹਾਂ, ਅੱਛਾ ਅੱਛਾ,
ਉਹ ਆਏ ਇੱਥੇ, ਗੱਡੀਆਂ ਦੋ ਤਿੰਨ ਹੋਰ ਖੜੀਆਂ ਸੀ, ਇਹ ਵੀ ਖੜੀ ਸੀ।
ਚਲੋ ਚਲੋ, ਹੈਂ ਗਾਹ ਜਾਓ।
ਜਾਓ, ਫੋਟੋ ਖਿੱਚ ਕੇ ਲੈ ਗਏ। ਮੈਂ ਕਿਹੜਾ ਨੰਬਰ ਚੱਕ ਲੂੰ। ਹੋਰ ਕੀ ਆ ਯਾਰ, ਇਹੀ ਕਾਹਦਾ ਫਾਇਦਾ, ਸਾਡਾ ਕਿਹੜਾ ਨੰਬਰ ਲਈ।
ਇਹ ਵੀ ਗੱਲ ਆ, ਸਾਡਾ ਕਿਹੜਾ ਨੰਬਰ ਟਰੇਸ ਹੋ ਜੂ ਹੈ। ਠੀਕ ਹੈ ਬਾਈ। ਤੇ ਬਾਕੀ PRTC ਦੇ ਵਿੱਚ ਫੇਰ ਆਪਾਂ ਆਉਂਦੇ ਹੋਏ ਆਏ ਆ, ਜਿਵੇਂ ਜਾਂਦੇ ਹੋਏ ਨੇ ਆਪਾਂ ਜਾਂਦੇ ਹੋਏ ਨੇ ਗੱਲ ਕੀਤੀ ਸੀ ਨਾ ਵੀ PRTC 'ਚ ਨਾ ਬਣੀ ਹੋਰ ਗੱਲਾਂ ਦੀਆਂ ਗੱਲਾਂ, ਨਜ਼ਾਰਾ ਵਾਲਾ ਹੁੰਦਾ ਉੱਥੇ ਲੜਾਈਆਂ ਦੇਖਣ ਦਾ, ਧੱਕਮ ਧੱਕੀ ਹੁੰਦੇ ਹੋਏ।
ਹੂੰ। ਅੱਛਾ ਜੀ। ਉਹ
ਇੱਕ ਤਾਂ ਹੈ ਆਧਾਰ ਕਾਰਡ ਵਾਲੀ ਸੀ,
ਮੈਂ ਉਹੀ ਕਹਿਣਾ ਵੀ ਉਹ ਦੂਜੀ ਹੁੰਦੀ ਹੈ ਨਾ।
ਹਾਂ, ਤੇ ਵੀ ਭਾਈ ਤੂੰ ਮੈਨੂੰ ਲਾਇਆ ਨਹੀਂ
ਉਹ ਯਾਰ ਕੁੱਲ ਮਿਲਾ ਕੇ ਕੁਛ ਮਰਜ਼ੀ ਆ, ਇਹ ਚੀਜ਼ਾਂ ਜਿਹੀਆਂ ਕੰਮ ਗਲਤ ਕਰਤੇ ਸਰਕਾਰ ਨੇ।
ਹੈ। ਇਹ ਤਾਂ ਗਲਤ ਤਾਂ ਹੈ, ਤੁਸੀਂ ਰੇਟ ਘਟਾ ਦਿੰਦੇ, ਆਪਾਂ ਇਹ ਕਹਿੰਦੇ ਆ ਫ੍ਰੀ ਦੇ ਨਾਲੋਂ ਨਾ ਵੀ ਰੇਟ ਘਟਾਇਆ ਹੁੰਦਾ ਉਹ ਚੰਗਾ ਸੀ।
ਬਿਜਲੀ ਨਹੀਂ ਮੁਫਤ ਕਰਨੀ ਚਾਹੀਦੀ ਸੀ। ਹੂੰ। ਭਗਵੰਤ ਮਾਨ ਦਾ ਇਹ ਸਭ ਤੋਂ ਫੁੱਦੂ ਫੈਸਲੇ ਆ ਦੋਨੇ, ਚਾਹੇ ਸ਼ਬਦ ਥੋੜੇ ਉੱਤੇ ਥੱਲੇ ਹੋ ਜਾਂਦੇ ਆ, ਪਰ ਇਹ ਦੋਨੇ ਫੈਸਲੇ ਜਮਾ ਗਲਤ।
ਹਾਂ ਹਾਂ, ਉਹ ਚਲੋ ਉੱਤੇ ਥੱਲੇ ਹੋ ਜਾਂਦੇ ਆ ਇਹ। ਹਾਂ, ਇਹ ਗਲਤ ਹੋਏ ਹੈਗੇ, ਇਹਦੇ ਨਾਲ ਬਹੁਤ ਨੁਕਸਾਨ ਹੋਇਆ ਆਰਥਿਕ ਤੌਰ ਤੇ ਵੀ ਬਹੁਤ ਵੱਡਾ।
ਹਾਂ, ਬਹੁਤ ਵੱਡਾ ਬਈ, ਬਿਜਲੀ ਨਹੀਂ ਪੂਰੀ ਹੁੰਦੀ, ਕੋਲਾ ਨਹੀਂ ਪੂਰਾ।
ਉਹੀ ਤਾਂ ਗੱਲ ਹੈ ਜੀ,
ਬਾਕੀ ਉਹ ਜਿਹੜੇ ਮਹਿਕਮੇ ਆ, ਉਹਨਾਂ ਦੀਆਂ ਤਨਖਾਹਾਂ ਪੈਂਡਿੰਗ ਆ, ਫਿਰ ਸਾਰਾ ਜਿਹੜਾ ਬੋਝ ਆ ਕੁੱਲ ਮਿਲਾ ਕੇ ਆਉਣਾ ਤਾਂ ਆਪਣੇ ਤੇ ਹੀ ਆ। ਚਾਹੇ ਆਪਾਂ ਵੀ ਵਰਤ ਰਹੇ ਆ ਉਹ ਚੀਜ਼ ਫ੍ਰੀ ਹੈ ਨਾ, ਪਰ ਬੋਝ ਤਾਂ ਉਹ ਆਪਣੇ ਤੇ ਹੀ ਆਉਣਾ। ਸੋ ਇਹ ਭਾਈ ਆਰਥਿਕਤਾ ਦੇ ਨਾਲ ਜੁੜੇ ਹੋਏ ਮੁੱਦੇ ਆ ਕੁਝ, ਤੇ ਜਿਨ੍ਹਾਂ ਦੇ ਉੱਤੇ ਆਪਾਂ ਚਾਨਣਾ ਪਾਇਆ, ਠੀਕ ਹੈ।
ਇੱਕ ਹੋਰ ਆ, ਜਿਹੜੇ ਖੇਤਾਂ ਵਾਲੀਆਂ ਮੰਨ ਲਾ ਪਹਿਲਾਂ ਮੋਟਰਾਂ ਦੇ ਫ੍ਰੀ ਆ।
ਹਾਂ।
ਉਹ ਚੀਜ਼ ਠੀਕ ਆ, ਚੱਲ ਜਿੰਨਾ ਟਾਈਮ ਚੱਲੀ।
ਹਾਂ, ਚਲੋ ਉਹ ਐਗਰੀਕਲਚਰ ਆ, ਐਗਰੀਕਲਚਰ ਦਾ ਕੀ ਦੁਨੀਆ ਪੱਧਰ ਦੇ ਉੱਤੇ ਕਿਤੇ ਵੀ ਜਾ ਕੇ ਆਪਾਂ ਦੇਖਾਂਗੇ ਨਾ, ਉਹ ਸਬਸਿਡੀ ਤੇ ਹੀ ਚੱਲਦੀ ਹੈ ਐਗਰੀਕਲਚਰ।
ਉਹੀ ਕਹਿੰਦੇ ਆ।
ਐਗਰੀਕਲਚਰ ਵੱਖਰਾ ਵਿਸ਼ਾ, ਘਰਾਂ ਦੇ ਵਿੱਚ ਵੱਖਰਾ ਵਿਸ਼ਾ।
ਓਨਾ ਹੀ ਬਹੁਤ ਸੀ।
ਹਾਂ, ਜਿਨ੍ਹਾਂ ਦੇ ਉਹ ਨਹੀਂ ਅਫੋਰਡ ਹੁੰਦੇ ਸੀ, ਫਿਰ ਵੀ ਉਹਨਾਂ ਨੂੰ ਫਿਰ ਵੀ ਯੂਨਿਟ ਮਾਫ ਹੁੰਦੀ ਸੀ, ਪਹਿਲੇ ਹੀ ਸੀ ਉਹ।
ਉਹਨਾਂ ਨੂੰ ਬਹੁਤ ਸੀ।
ਹਾਂ।
ਇਹ ਚੀਜ਼ ਤਾਂ ਗਲਤੀ।
ਉਹ ਵੀ ਰੇਟ ਘਟਾ ਦਿਓ, ਤੁਹਾਨੂੰ ਵੀ ਕਮਾਈ ਤੇ ਸਾਨੂੰ ਵੀ ਫਾਇਦਾ, ਗੱਲ ਖਤਮ ਆ।
ਸਾਨੂੰ ਯਾਰ ਸਹੂਲਤ ਦਿਓ।
ਉਹੀ ਆ।
ਠੀਕ ਆ ਨਾ, ਰੁਪਈਆਂ ਦਾ ਨਹੀਂ।
ਹਾਂ। ਵਲੌਗ ਸ਼ੁਰੂ ਕੀਤੇ ਨੂੰ ਅੱਜ ਤੀਜਾ ਦਿਨ ਆ ਤੇ ਕੱਲ ਰਾਤੀ ਆਪਾਂ ਚੰਡੀਗੜ੍ਹ ਤੋਂ ਵਾਪਸ ਆ ਗਏ ਸੀ ਤੇ ਤਪੇ ਗੱਲਾਂ ਬਾਤਾਂ ਕਰਦਿਆਂ ਨੇ ਉੱਥੇ ਵਲੌਗ ਵਿੱਚ ਵਿਚਾਲੇ ਰਹਿ ਗਿਆ ਕਿਤੇ, ਤੇ ਇਹ ਤੋਂ ਬਾਅਦ ਬਣਾਉਣਾ ਵੀ ਭੁੱਲ ਗਏ। ਤੇ ਅੱਜ ਹੁਣ ਅਗਲੀ ਸਵੇਰ ਆ ਤੇ ਅਗਲੀ ਸਵੇਰ ਕੀ, ਹੁਣ ਸ਼ਾਮ ਹੋਣ ਵਾਲੀ ਆ ਅਗਲੇ ਦਿਨ ਦੀ। ਤੇ ਹੁਣ ਯਾਦ ਆਇਆ ਭਾਈ ਵਲੌਗ ਆਪਾਂ ਚਲਾਇਆ ਹੋਇਆ ਸੀ ਤੇ ਵਲੌਗ ਵਿੱਚ ਵਿਚਾਲੇ ਕਿਤੇ ਪਿਆ ਰਹਿ ਗਿਆ। ਤੇ ਖਾਲ ਚੋਂ ਭਰ ਭਰ ਕੇ ਪਾਣੀ ਢੋਲੀ ਦੇ ਵਿੱਚ ਪਾਇਆ ਜਾ ਰਿਹਾ, ਯਾਨੀ ਕਿ ਕਣਕ ਦੇ ਉੱਤੇ ਸਪਰੇਅ ਕੀਤੀ ਜਾ ਰਹੀ ਹੈ। ਹੈ ਜੀ, ਐਂ ਆ ਗੱਲ? ਕਿਹੜੀ ਸਪਰੇਅ ਕਰ ਰਹੇ ਹੋ ਜੀ?
ਤਾਕਤ ਖਾਤਰ।
ਤਾਕਤ ਖਾਤਰ? ਕਿਹਨੂੰ ਤਾਕਤ ਦੀ ਲੋੜ ਆ?
ਗੁੱਲੀ ਡੰਡੇ।
ਗੁੱਲੀ ਡੰਡੇ ਨੂੰ? ਅੱਛਾ, ਇੱਥੇ ਤਾਂ ਐਂ ਜਿਹਾ ਲੱਗਦਾ ਕੋਈ ਕਣਕ ਦਾ ਛਿੱਟਾ ਦੇ ਗਿਆ ਵਿੱਚ। ਹੈ? ਹੈਂ? ਠੀਕ ਹੈ ਬਾਈ, ਠੀਕ ਆ। ਹਟਦਾ ਨਹੀਂ?
ਹਟਦੇ।
ਪੱਕੀ ਗੱਲ ਆ?
ਹਾਂ।
ਹੈਂ? ਹਥਿਆਰ ਕਿਤੇ ਵੀ ਪਾਥੀਆਂ ਆ ਸਕਦੀਆਂ ਹੈ ਖਾਲ 'ਚ, ਤੇ ਨਾਲ ਦੀ ਨਾਲ ਚੱਕ ਕੇ ਫੌਜਾਂ ਤਿਆਰ ਹੋ ਜਾਣੀਆਂ ਕੰਘੇ ਮੋਢਿਆਂ ਤੇ ਰੱਖ ਕੇ।
ਚੱਕਣ ਦੀ ਕਿਤੋਂ ਵੀ ਲੋੜ।
ਆਹੀ ਰਹਿ ਗਿਆ ਜੀ?
ਉਹ ਪਰਲਾ ਰਹਿ ਗਿਆ।
ਕਿਹੜਾ?
ਇਹ ਉਹ ਕਿਆਰਾ ਇੱਕ ਹੀ ਰਹਿ ਗਿਆ ਬਸ।
ਆਹ ਕਰਤਾ। ਠੀਕ ਹੈ, ਛੇਤੀ ਨਿਬੇੜ ਲਿਆ ਕਰੋ ਯਾਰ ਟਾਈਮ ਨਾਲ ਕੰਮ, ਤੁਸੀਂ ਲੇਟ ਵਾਲੇ ਹੁੰਦੇ ਹੋ, ਹੈਂ?
ਓ ਯਾਰ, ਚਾਚਾ ਕਹਿੰਦਾ ਹਜੇ ਲੇਟ ਲੱਗਣਾ।
ਲੇਟ ਲੱਗਣਾ ਹੈ? ਰਾਤ ਨੂੰ ਕਰਿਆ ਕਰੋ ਤੁਸੀਂ।
ਟਾਰਚਾਂ ਮੰਗਾ ਕੇ ਦੇ ਫਿਰ ਚਾਚਾ, ਦੋ ਕਿਹੜੀਆਂ ਸਿਰ ਤੇ ਲੱਗਦੀਆਂ।
ਟਾਰਚਾਂ? ਫਿਰ ਰਾਤ ਨੂੰ ਚਲਾਇਆ ਕਰੋਗੇ ਹੈ ਪ੍ਰੋਗਰਾਮ। ਠੀਕ ਆ।
ਦਾਦੇ ਨੇ ਤਾਂ ਰਾਤ ਨੂੰ ਉਹ ਕਰਿਆ ਸੀ।
ਦਾਦਾ ਰਾਤ ਨੂੰ ਕਿਹਾ ਡੈਕ ਲਾਉਂਦਾ ਹੁੰਦਾ ਸੀ ਤੇ ਮੈਂ ਕਿਹਾ ਸਪਰੇਅ ਕਰਿਆ ਕਰੂੰਗਾ। ਠੀਕ ਹੈ, ਲੋਟ ਹੈ ਇਹ ਵੀ ਕੰਮ। ਚੱਲ ਫਿਰ ਮੈਂ ਵੱਢਾਂ ਹੁਣ ਹਨਾ ਕੱਖ ਫਿਰ ਜਾ ਕੇ।
ਕੀ ਕਰਦਾ?
ਕੱਖ ਵੱਢਦਾ ਯਾਰ।
ਛੱਡ ਪਰੇ ਚਾਚਾ ਯਾਰ।
ਤੁਸੀਂ ਦੋਨੇ ਕਰੋ ਭਾਈ ਸਪਰੇਅ।
ਛੱਡ ਪਰੇ, ਕੱਖ ਨੂੰ ਕੀ ਹੈ?
ਹੈਂ, ਹੋਰ ਕੀ ਕਰਾਂ?
ਐ ਲਾ ਦੇ ਕਣਕ ਤੇ।
ਕਣਕ ਤੇ ਲਾ ਦਾਂ? ਤੁਸੀਂ ਤਾਂ ਯਾਰ ਤੁਸੀਂ ਤਾਂ ਜ਼ਹਿਰ ਛਿੜਕਦੇ ਹੋ, ਮੈਂ ਤਾਂ ਭਰਾ ਪਸ਼ੂਆਂ ਨੂੰ ਕੱਖ ਪਾ, ਮੈਂ ਇਹ ਚ ਭਾਗੀਦਾਰ ਬਣਨਾ ਹੀ ਨਹੀਂ।
ਊਂ ਚਾਂਭਲ ਗਈ ਹਨਾ। ਨਹੀਂ।
ਤੁਹਾਡੇ ਨਾਲ।
ਨਹੀਂ, ਕਣਕ ਆਪਾਂ ਕੱਸੀ ਦਾ ਪਾਣੀ ਪੈ ਗਿਆ, ਚਾਂਭਲ ਗਈ ਨਾ ਕਣਕ।
ਉਹੀ ਗੱਲ ਆ, ਪਾਣੀ ਟੁੱਟ ਕੇ ਇਹਦੇ ਚ ਪੈ ਗਿਆ, ਐ ਸੀਗਾ ਕਣਕ ਖਰਾਬ ਹੋਊ ਹਨਾ, ਤੇ ਪਰ ਇਹ ਪੂਰੀ ਚਾਂਭਲ ਗਈ ਬਿਨਾਂ ਸਪਰੇਅ ਤੋਂ, ਇਹ ਤਾਂ ਕੋਈ ਸਪਰੇਅ ਨਹੀਂ ਕੀਤੀ ਇਹ। ਜਾਂ ਪਹਿਲੀ ਸਪਰੇਅ ਆਪਣੀ। ਕਿੰਨੇ ਦਿਨ ਦੀ ਹੋ ਗਈ ਗੱਗੂ ਇਹ? ਕਿੰਨੀ ਤਰੀਕ ਨੂੰ ਬੀਜੀ ਸੀ?
16 ਨੂੰ ਬੀਜੀ ਸੀ ਹਨਾ, 2 ਮਹੀਨੇ ਦੇ ਨੇੜੇ ਤੇੜੇ ਦਾ ਟਾਈਮ ਹੋ ਗਿਆ। ਥੋੜੇ ਦਿਨ ਹੀ, ਚੱਲ 10 ਕੁ ਦਿਨ ਘਟਦੇ ਆ, 2 ਮਹੀਨੇ ਦੀ ਕਣਕ ਹੋ ਗਈ। ਤੇ ਐਂ ਖੜੀ ਹੈਗੀ ਬਿਨਾਂ ਰੇਹ ਸਪਰੇ, ਹਜੇ ਤੱਕ ਸਪਰੇਅ ਤੋਂ। ਰੇਹ ਤਾਂ ਖੈਰ ਲਾਤਾ ਤੇ ਸਪਰੇਅ ਨਹੀਂ ਸੀ ਕੀਤੀ। ਪਹਿਲਾਂ ਇਹਦੇ 'ਚ ਪਾਣੀ ਵਾਲਾ ਸੀ, ਢੋਲ ਨਾਲ ਸਪਰੇਅ ਛਿੜਕੀ ਨਹੀਂ ਗਈ ਉਹਦੇ। ਤੇ ਹੁਣ ਇਹ ਬਸ ਆ ਦੋ ਕਿਆਰੇ ਰਹਿੰਦੇ ਸੀ ਤੇ ਇੱਕ ਉਹ ਪਰਲਾ ਰਹਿੰਦਾ ਸੀ ਘਰ ਵਾਲਾ, ਤੇ ਹੁਣ ਮੁੰਡੇ ਇਹ ਢੋਲੀਆਂ ਦੇ ਨਾਲ ਕੰਮ ਨਿਬੇੜਨਗੇ। ਸੋ ਇਹੀ ਸੀ ਭਾਈ, ਹੁਣ ਮੈਂ ਜਾ ਕੇ ਲੱਗਾ ਕੱਖ ਵੱਢਣ ਤੇ ਪਸ਼ੂਆਂ ਦਾ, ਕਿਉਂਕਿ ਜ਼ਰੂਰੀ ਆ। ਤੇ ਇਹੀ ਸੀ ਵਲੌਗ ਤੇ ਚੰਡੀਗੜ੍ਹ ਗੇੜਾ ਮਾਰਿਆ। ਖੈਰ ਘਰੇ ਵਲੌਗ ਬਣਾਉਣ ਦੇ ਵਿੱਚ ਬਹੁਤਾ ਜ਼ਿਆਦਾ ਆਲਸ ਆ, ਮੈਨੂੰ ਲੱਗਦਾ ਵੀ ਮੈਨੂੰ ਵਲੌਗ ਨਹੀਂ ਬਣਾਉਣੇ ਚਾਹੀਦੇ ਜਦੋਂ ਮੈਂ ਘਰੇ ਹੁੰਨਾ, ਕਿਉਂਕਿ ਵਲੌਗ ਸ਼ੁਰੂ ਕਰ ਲੈਣਾ ਤੇ ਇਹ ਤੋਂ ਬਾਅਦ ਕੰਮਾਂ ਕਾਰਾਂ ਦੇ ਵਿੱਚ ਇੰਨਾ ਕੁ ਉਲਝ ਜਾਂਦੇ ਆ। ਤੇ ਕੁਛ ਕੁ ਜਿਹੜੇ ਆਪਣੇ ਸੱਜਣ ਮਿੱਤਰ ਆ ਗਏ, ਉਹ ਕੈਮਰੇ ਦੇ ਉੱਤੇ ਬਾਹਲੇ ਫਰੈਂਡਲੀ ਨਹੀਂ ਤੇ ਉਹਨਾਂ ਨੂੰ ਇਹ ਚੀਜ਼ਾਂ ਪਸੰਦ ਨਹੀਂ। ਸੋ ਉਹਦੇ ਕਰਕੇ ਫਿਰ ਇਹ ਹੁੰਦਾ ਵੀ ਵਿੱਚ ਵਿਚਾਲੇ ਕਿਤੇ ਨਾ ਕਿਤੇ ਵਲੌਗ ਪਿਆ ਰਹਿ ਜਾਂਦਾ ਤੇ ਆਪ ਨੂੰ ਵੀ ਨਹੀਂ ਪਤਾ ਲੱਗਦਾ ਵੀ ਕਦੋਂ ਸ਼ੁਰੂ ਕੀਤਾ ਸੀ ਤੇ ਕਦੋਂ ਖਤਮ ਕਰ ਰਹੇ ਹਾਂ। ਸੋ ਐਂ ਦਿਨ ਲੰਘ ਜਾਂਦਾ ਸਾਰਾ ਦਿਨ, ਸਵੇਰੇ ਪਸ਼ੂਆਂ ਤੋਂ ਦਿਨ ਸ਼ੁਰੂ ਹੁੰਦਾ ਤੇ ਪਸ਼ੂਆਂ ਤੇ ਜਾ ਕੇ ਖਤਮ ਹੋ ਜਾਂਦਾ। ਕੰਮਕਾਰ ਚੱਲੀ ਜਾਂਦਾ ਤੇ ਨਵੇਂ ਸਫ਼ਰਾਂ ਦੀਆਂ ਤਿਆਰੀਆਂ ਚੱਲੀ ਜਾਂਦੀਆਂ ਨੇ। ਬਹੁਤ ਸੋਹਣਾ ਜਿਹੜਾ ਸਫ਼ਰ ਆ, ਇਸ ਵਾਰੀ ਜਿਹੜਾ ਸਫ਼ਰ ਉਹ ਕੁਛ ਬਹੁਤ ਵੱਖਰਾ ਕਰਾਂਗੇ ਆਪਾਂ ਬਾਕੀ ਸਫ਼ਰਾਂ ਦੇ ਨਾਲੋਂ ਤੇ ਦੇਖਣ ਵਾਲਾ ਸਫ਼ਰ ਹੋਊ ਇਸ ਵਾਰੀ। ਪਿਛਲਾ ਸਫ਼ਰ ਵੀ ਸਪੀਤੀ ਦਾ ਉੱਦਾਂ ਬਹੁਤ ਸੋਹਣਾ ਗਿਆ, ਪਰ ਉਹਦੇ 'ਚ ਬਸ ਇਕੱਲੀ ਬਰਫ਼ ਦੀ ਘਾਟ ਸੀ। ਤੇ ਹੁਣ ਦੇਖਦੇ ਆ, ਰੰਗ ਤਮਾਸ਼ਾ ਪੂਰਾ ਤਕੜਾ ਬਣਦੇ ਆ। ਮਹਿੰਗਾ ਸਫ਼ਰ ਕਰਾਂਗੇ, ਥੋੜਾ ਜਿਹਾ ਪੈਸਾ ਟਕਾ ਜ਼ਿਆਦਾ ਲਾਵਾਂਗੇ, ਐਡਵੈਂਚਰ ਓਨਾ ਜ਼ਿਆਦਾ ਹੋ ਜਾਣਾ ਆਪਣਾ। ਠੀਕ ਹੈ ਜੀ, ਤੇ ਲੱਗਾ ਮੈਂ ਕੱਖਾਂ ਤੇ ਬਈ ਆਪਦੀ ਡਿਊਟੀ ਲਾਵਾਂ, ਕਿਉਂਕਿ ਉਹਨਾਂ ਨੂੰ ਵੀ ਹੱਥ ਨੇ ਪਾਉਣੇ ਆ। ਸੋ ਮਿਲਦੇ ਆ ਆਪਾਂ ਹੁਣ ਨਵੇਂ ਵਲੌਗ ਦੇ ਵਿੱਚ। ਜੇ ਕੋਈ ਘਰੋਂ ਵਲੌਗ ਬਣਾਇਆ ਤਾਂ ਪਾ ਦਾਂਗੇ, ਬਾਕੀ ਤੁਸੀਂ ਦੱਸ ਦਿਆ ਕਰੋ ਵੀ ਘਰੋਂ ਮਾੜਾ ਮੋਟਾ ਵਲੌਗ ਇੱਕ ਅੱਧਾ ਬਣਾ ਲਿਆ ਕਰੀਏ ਹਫ਼ਤੇ 'ਚ, ਫਿਰ ਆਪਾਂ ਇੱਕ ਵਲੌਗ ਪਾ ਲਿਆ ਕਰਾਂਗੇ ਜਿੰਨਾ ਟਾਈਮ ਘਰੇ ਹੋਇਆ ਕਰਾਂਗੇ, ਵੀ ਹਫ਼ਤੇ ਦਾ ਇਕੱਠਾ ਵਲੌਗ ਇੱਕੋ ਹੀ ਪਾ ਦਿਆ ਕਰਾਂਗੇ ਜਿਹੜਾ ਵਧੀਆ ਬਣਿਆ ਕਰੂਗਾ। ਗੱਗੂ ਦੀਆਂ ਗੱਲਾਂ ਸੁਣਾਉਣੀਆਂ ਸੀ, ਪਰ ਗੱਗੂ ਕੋਲ ਹਜੇ ਕੰਮ ਬਹੁਤ ਆ, ਕਿਉਂਕਿ ਬਾਟ ਬਹੁਤ ਪਈ ਆ ਤੇ ਆਹ ਕਿਆਰਾ ਖਾਸਾ ਪਿਆ, ਨਹੀਂ ਫਿਰ ਦਿਨ ਢਲ ਜੂਗਾ। ਮਿਲਦੇ ਆ ਕੱਲ ਆਪਾਂ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।